ਪੰਜਾਬ 'ਚ ਦੇਖੋ, ਚਲੋ ਆਪਣੇ ਸ਼ੌਂਕ ਹੀ ਆ ਸਾਰੇ ਭਰਾਵਾਂ ਨੂੰ ਨਾ, ਇਹ ਗੱਡੀ ਦੇ ਵੀ ਅਲਾਏ ਪਵਾ ਦੇ ਬਈ ਹਨਾ।
ਹਾਂਜੀ ਹਾਂ, ਆਹ ਲਾਏ ਨਵੇਂ ਟਾਇਰ ਜੀ, ਉਹਨਾਂ ਨੇ ਕਹਿ ਕੇ ਵੀ ਇਹ ਹੋਣੇ ਚਾਹੀਦੇ ਨੇ ਸੋਹਣੇ।
ਹੂੰ ਵੀ ਨਵੇਂ ਹੋਣੇ ਨਹੀਂ ਨੇ।
ਤੇ ਬਾਕੀ ਆ ਦੇਖੋ ਹੁਣ ਇਕੋ ਵੈਨ ਨੂੰ ਕਹਿਣ 'ਚ ਤਾਂ ਇਕੋ ਵੈਨ ਆ ਜਾਂਦੀ ਹੈ, ਪਰ ਤਿਆਰ ਕਰੀ ਹੋਈ ਦੇਖੋ ਕਿੱਡੀ ਵੱਡੀ ਲੱਗ ਰਹੀ ਹੈ ਇਹ।
ਹਾਂਜੀ ਹਾਂ, ਪੂਰੀ ਲਗਜ਼ਰੀ ਜਿਹੜੀ ਵੈਨ ਤਿਆਰ ਕਰੀ ਹੋਈ ਆ ਬਈ, ਮੈਨੂੰ ਨਹੀਂ ਲੱਗਦਾ ਇਹਦੇ ਵਰਗੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਹੋ ਸਕਦਾ। ਆ ਇਹਦਾ ਗੇਟ ਵਾਲ ਲੱਗਿਆ ਤੇ ਅੱਗੇ ਲੱਗਿਆ ਫੁਹਾਰਾ। ਜਦੋਂ ਆਪਾਂ ਪਾਣੀ ਦਾ ਛਿੜਕਾਅ ਕਰਦੇ ਮਹਾਰਾਜ ਦੀ ਸਵਾਰੀ ਅੱਗੇ ਨਾ, ਤਾਂ ਮਤਲਬ ਵੀ ਆਪਾਂ ਆਹ ਚਲਾਉਣੇ ਆ ਬਈ। ਅੱਛਾ, ਜਿਹੜੀ ਆਪਾਂ ਤੁਹਾਨੂੰ ਛੱਤ ਕਿਹਾ ਡਬਲ ਪਾਈ ਹੋਈ ਆ, ਇਹਦੇ ਫਿਰ ਜਿਹੜਾ ਵਿਚਕਾਰ ਜਿਹੜਾ ਮਟੀਰੀਅਲ ਪਾਉਂਦੇ ਆਪਾਂ, ਕੀ ਫੋਮ ਪਾਉਂਦੇ ਆ, ਕੀ ਪਾਉਂਦੇ?
ਹਾਂਜੀ, ਉਹ ਥਰਮਾਕੋਲ ਪਾਉਣਾ
ਥਰਮਾਕੋਲ, ਮਤਲਬ ਵੀ ਹੀਟ ਨਾ ਅੰਦਰ ਜਾਵੇ।
ਹੀਟ।
ਤੇ ਤੁਹਾਡੇ ਇੱਕ ਛੋਟੇ ਜਿਹੇ ਸ਼ੇਅਰ ਕਰਕੇ ਵੀਡੀਓ ਉਹਨਾਂ ਭਰਾਵਾਂ ਤੱਕ ਪਹੁੰਚ ਜੇ ਵੀ ਜਿਹੜੇ ਬਾਈ ਸੇਵਾ ਕਰਾਉਣੀ ਚਾਹੁੰਦੇ ਨੇ। ਕਈ ਵਾਰ ਹੁੰਦਾ ਯਾਰ ਵੀ ਆਪਾਂ ਸੋਚਦੇ ਹੁੰਦੇ ਆ ਵੀ ਪੈਸਾ ਜਿਹੜਾ ਆਪਣੇ ਲਈ ਹੁੰਦਾ, ਆਪਾਂ ਕਿੱਦਾਂ ਦੀ ਸੇਵਾ ਚਲਾਈਏ। ਹਾਂਜੀ ਬਈ ਮਿੱਤਰੋ, ਹੋਰ ਤਰ੍ਹਾਂ ਦੀ ਆਪਾਂ ਤਾਂ ਬਹੁਤ ਵੀਡੀਓ ਸ਼ੇਅਰ ਕਰ ਦਿਆਂਗੇ। ਅੱਜ ਇੱਕ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਲੈ ਕੇ ਆਏਗੇ, ਜਿਹਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਬਈ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ ਆਪਣੇ ਮਿੱਤਰਾਂ ਤੱਕ, ਭਰਾਵਾਂ ਤੱਕ। ਤੇ ਅੱਜ ਆਪਾਂ ਤੁਹਾਡੇ ਲਈ ਪਾਲਕੀ ਸਾਹਿਬ ਲੈ ਕੇ ਆਏਗੇ ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੀ ਪਾਲਕੀ ਸਾਹਿਬ ਲੈ ਕੇ ਆਇਆ ਬਾਈ। ਆਪਾਂ ਕਹੀਏ ਵੀ ਅਕਸਰ ਜਿੱਦਾਂ ਆਪਾਂ ਹੁੰਦੇ ਆ ਵੀ ਘਰਾਂ 'ਚ ਗੱਡੀਆਂ ਹੁੰਦੀਆਂ ਆਪਣੇ ਲਈ ਬਈ ਨਾ, ਆਪਾਂ ਉਹਨਾਂ 'ਚ ਗੁਰੂ ਸਾਹਿਬ ਦੀ ਆਪਾਂ ਵੀੜ ਲੈ ਕੇ ਜਾਂਦੇ ਹੈਗੇ, ਤਾਂ ਉਹਦੇ ਨਾਲੋਂ ਚੰਗਾ ਆਪਾਂ ਕਹੀਏ ਵੀ ਇੱਕ ਜਿੱਦਾਂ ਗੁਰੂ ਘਰ ਦੇ ਵਿੱਚ ਇੱਕ ਸਵਾਰੀ ਹੋਣੀ ਚਾਹੀਦੀ ਹੈਗੀ ਜੋ ਸਪੈਸ਼ਲ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਲਿਜਾ ਕੇ ਆਪਣਾ ਜੋ ਕਾਰਜ ਪੂਰਾ ਕਰ ਸਕੀਏ ਬਈ, ਕਿ ਨਹੀਂ ਅੰਕਲ ਜੀ?
ਹਾਂਜੀ ਹਾਂ,
ਤੇ ਅੱਜ ਦੀ ਜਿਹੜੀ ਆਪਾਂ ਪਾਲਕੀ ਸਾਹਿਬ ਜਿਹੜੀ ਤਿਆਰ ਕਰੀ ਹੈ ਜੀ, ਇਹ ਮੈਂ ਗੱਲ ਕਰਾਂ ਇੱਕ ਨਾ, ਇਹਨੂੰ ਇੱਕ ਟਾਈਮ ਲੱਗਦਾ ਹੈ, ਕਿੰਨਾ ਕੁ ਟਾਈਮ ਲੱਗਿਆ ਤਿਆਰ ਹੋਣ ਨੂੰ?
ਇਹਨੂੰ ਪੌਣੇ ਦੋ ਮਹੀਨੇ ਤਿਆਰ ਹੋਣ ਨੂੰ ਲੱਗ ਜਾਂਦੇ ਨੇ।
ਪੂਰੇ ਪੌਣੇ ਦੋ ਮਹੀਨਿਆਂ ਦੇ ਵਿੱਚ।
ਹਾਂਜੀ,
ਠੀਕ ਹੈ ਜੀ। ਲੋ ਜੀ ਬਾਈ, ਬਹੁਤ ਵਧੀਆ ਪਾਲਕੀ ਸਾਹਿਬ ਤਿਆਰ ਹੋਈ। ਤੇ ਕਿਹੜੇ ਕਿਹੜੇ ਕਾਰਜ ਆਪਾਂ ਇਹਦੇ ਵਿੱਚ ਕਰ ਸਕਦੇ ਹਾਂਗੇ?
ਇਹਦੇ ਵਿੱਚ ਮਹਾਰਾਜ ਸਰੂਪ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਜੀ ਘਰਾਂ ਦੇ ਵਿੱਚ, ਆਪਾਂ ਪਾਠ ਪ੍ਰਕਾਸ਼ ਕਰਾਉਣਾ ਜਾਂ ਕੋਈ ਵੀ ਖੁਸ਼ੀ ਗਮੀ, ਦੇਖੋ ਮਹਾਰਾਜ ਤਾਂ ਜਾਂਦੇ ਨੇ, ਮਹਾਰਾਜ ਤੋਂ ਬਿਨਾਂ ਤਾਂ ਕੋਈ ਕਾਰੋਬਾਰ ਬਣ ਨਹੀਂ ਸਕਦਾ।
ਹਾਂਜੀ ਹਾਂ। ਹੂੰ ਹੂੰ ਹਾਂਜੀ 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 ਹਾਂ।
ਤੇ ਉਦੋਂ ਵੀ ਆਪਾਂ ਮਹਾਰਾਜ ਨੂੰ ਲੈ ਕੇ ਜਾਓ, ਮਹਾਰਾਜ ਵਾਸਤੇ ਸਵਾਰੀ ਬਣੀ ਹੈ ਇਹ, ਪਾਲਕੀ ਸਾਹਿਬ ਤਿਆਰ ਕਰੀ ਹੈ।
ਹੂੰ ਹੂੰ ਹਾਂਜੀ ਹਾਂਜੀ।
ਤੇ ਬਾਕੀ ਇਹ ਨਗਰ ਕੀਰਤਨ ਦੇ ਵਿੱਚ ਵੀ ਕੰਮ ਆਉਂਦੀ ਹੈ, ਕਿਉਂਕਿ ਉਹਦੇ ਹਿਸਾਬ ਨਾਲ ਵੀ ਲੱਗੀ ਹੋਈ, ਬਣੀ ਹੋਈ, ਸੋਹਣੀ ਬਣੀ ਹੋਈ ਹੈ।
ਠੀਕ ਹੈ ਜੀ। ਹਾਂਜੀ ਹਾਂ। ਤੇ ਕਈ ਵਾਰ ਜਿਵੇਂ ਕੀ ਹੁੰਦਾ ਹੀ ਹੈ ਨਾ, ਆਪਣਾ ਚਲੋ ਪੰਜਾਬ ਆ, ਖੇਤੀ ਨਾਲ ਜੁੜਿਆ ਹੋਇਆ ਹੀ ਹੈ ਨਾ, ਕਈ ਵਾਰ ਕੀ ਕੋਈ ਆਪਣੇ ਜ਼ਿਮੀਂਦਾਰ ਭਰਾ ਹੁੰਦੇ ਨਾ, ਜਦੋਂ ਜ਼ਮੀਨ ਲੈਂਦੇ ਨੇ, ਉਦੋਂ ਬਾਅਦ ਖੇਤ ਦੇ ਵਿੱਚ ਵੀ ਆਪਣੇ ਨਾ ਕਈ ਵਾਰ ਪ੍ਰਕਾਸ਼ ਕਰਵਾਉਣੇ ਹੈਗੇ ਆਪਾਂ, ਤਾਂ ਉੱਥੇ ਵੀ ਆਪਾਂ ਵਰਤ ਸਕਦੇ ਹੈਗੇ ਹਨਾ।
ਹਾਂ ਜੀ ਹਾਂ, ਵਰਤ ਸਕਦੇ ਹਾਂ। ਰੋਡ ਦੇ ਉੱਤੇ ਆਪਾਂ ਨੇ ਕਿਤੇ ਪ੍ਰਕਾਸ਼ ਕਰਵਾਉਣਾ ਜਾਂ ਕੋਈ ਜ਼ਰੂਰਤ ਪੈ ਗਈ ਆਪਾਂ ਨੂੰ, ਉੱਥੇ ਕਮਰੇ ਦੀ ਸੁਵਿਧਾ ਨਹੀਂ, ਤਾਂ ਪਿੱਛੇ ਬੈਕ ਤੇ ਗੇਟ ਖੁੱਲ੍ਹਦਾ ਇਹਦਾ, ਪਿੱਛੇ ਨੂੰ ਵੀ ਆਪਾਂ ਮਹਾਰਾਜ ਦਾ ਜੇ ਉਹ ਤਾਂ ਗੇਟ ਖੁੱਲ੍ਹਦੇ ਨੇ ਇਹਦੇ ਸਾਈਡਾਂ ਤੋਂ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਵੀ ਫਿਰ ਇਹ ਜਾਣੀ ਦੋਨੇ ਪਾਸੇ ਇਹਦੀ ਹੈਗੀ ਸੁਵਿਧਾ ਰੱਖੀ ਹੋਈ।
ਠੀਕ ਹੈ ਜੀ। ਤੇ ਜਿੱਦਾਂ ਆਪਾਂ ਦੇਖਦੇ ਹੈਗੇ ਨਾ, ਹਰ ਵਾਰ ਕੁਛ ਨਾ ਕੁਛ ਭਾਜੀ ਹੋਰੀ ਨਵਾਂ ਕਰਦੇ ਨੇ, ਤੇ ਅੱਜ ਵੀ ਆਪਣੇ ਲਈ ਬਹੁਤ ਵਧੀਆ ਇੱਕ ਮੈਂ ਸਟਾਰਟਿੰਗ 'ਚ ਹੀ ਦੇਖ ਲਿਆ ਕਿ ਆਂਦੇ ਸਾਰ ਕਿ ਜਿਹੜੀ ਛੱਤ ਹੈਗੀ, ਛੱਤ ਇਹਦੀ ਇਸ ਟਾਈਮ ਕਰੀ ਹੈ ਕਰਵ, ਆਹ ਚੈੱਕ ਕਰ ਲਓ, ਹਨਾ ਜੀ ਆਪਾਂ।
ਹਾਂ, ਇਹ ਜਦੋਂ ਆਪਾਂ ਇੱਥੇ ਸਾਹਮਣੇ ਖੜਾਂਗੇ ਨਾ, ਇੱਥੇ ਇੱਧਰਲੇ ਪਾਸੇ ਉਰੇ ਸਾਹਮਣੇ ਖੜਾਂਗੇ ਸੈਂਟਰ 'ਚ, ਤਾਂ ਆਪਾਂ ਨੂੰ ਐਂ ਲੱਗੂ ਜਿਵੇਂ ਡਿਊਟੀ ਸਾਹਿਬ ਦਾ ਫਰੰਟ ਗੇਟ ਹੁੰਦਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਆਹ ਦੇਖੋ, ਉਹੀ ਚੀਜ਼ ਬਣੀ ਹੋਈ ਹੈ ਨਾ ਸਾਈਡ ਤੇ।
ਹੂੰ ਹੂੰ ਹੂੰ
ਆਹ ਗਲਾਈ ਡਾਟ ਦੀ ਬਣਨ ਕਰਕੇ ਇਹ ਉਹਦੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਹੈ, ਜਿਵੇਂ ਪਹਿਲਾਂ ਆਪਾਂ ਪੱਧਰ ਬਣਾ ਦਿੰਦੇ।
ਪਹਿਲਾਂ ਪੱਧਰ ਕਰਦੇ ਸੀਗੇ, ਹੁਣ ਆਪਾਂ ਗਲਾਈ ਤੇ ਕਰਤੀ।
ਹਾਂ ਜੀ, ਇਹ ਇਹਦੇ 'ਚ ਇਹ ਹਾਂ ਆਪਾਂ ਆਈ ਵਾਰੀ ਚੇਂਜ ਕਰਦੇ ਨਾ, ਬਦਲਾ ਦਿੰਦੇ ਆ ਕੁਛ ਨਾ ਕੁਛ।
ਹਾਂਜੀ ਹਾਂ,
ਇਹ ਬਦਲੀ ਹੋਈ ਵੀ ਬਹੁਤ ਸੋਹਣੀ ਲੱਗਦੀ ਹੈ, ਇਹ ਉਹਦੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਜੀ, ਆਪਣੇ ਵਾਲਾ ਆਹ ਗੇਟ ਖੁੱਲਦਾ ਆ, ਜਿਹਦੇ ਵਿੱਚ ਪੂਰੀ ਆਪਣਾ ਇਹ ਇਹ ਜਿਹੜੀ ਸ਼ੀਟ ਲੱਗੀ ਹੋਈ ਜਿੱਦਾਂ ਆਪਾਂ ਦੇਖ ਰਹੇ ਹਾਂ, ਕਿਹੜੀ ਸ਼ੀਟ ਲਾਈ ਹੋਈ ਹੈ ਆਪਾਂ ਜੀ?
ਇਹ ਸ਼ੀਸ਼ਾ ਸੀਟ ਲੱਗੀ ਹੋਈ ਹੈ ਕ੍ਰੋਸ ਬਾਉਂਡ ਦੀ, ਇਹਦਾ ਕਲਰ ਖਰਾਬ ਨਹੀਂ ਹੁੰਦਾ, ਐਂ ਰਹੂ ਜਿਵੇਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਹੈਗਾ ਆਪਣਾ ਪੀੜਾ ਸਾਹਿਬ ਇੱਥੇ, ਠੀਕ ਹੈ ਜੀ। ਉੱਪਰ ਚਾਨਣੀ ਵੀ ਲੱਗੀ ਹੋਈ ਹੈਗੀ ਤੇ ਜਿੱਦਾਂ ਆਪਾਂ ਦੇਖ ਰਹੇ ਹਾਂਗੇ ਵੀ ਇੱਥੋਂ ਆਪਾਂ ਮਹਾਰਾਜ ਦੀ ਸਵਾਰੀ ਲਿਆ ਸਕਦੇ ਹਾਂ। ਤੇ ਆਹ ਵਾਲਾ ਗੇਟ ਜਿਹੜਾ ਆਪਾਂ ਦੇਖ ਰਹੇ, ਇਹ ਖੁੱਲਦਾ ਆ,
ਆਹ ਇਹ ਗੇਟ ਵੀ ਖੁੱਲਦਾ ਜੀ ਇਹਦਾ। ਹਾਂ, ਇਹਦਾ ਗੇਟ ਇਹ ਖੁੱਲ੍ਹਦੇ ਹੀ ਰੱਖੇ ਹੋਏ ਨੇ ਜੀ।
ਇਹ ਉਧਰਲਾ ਰੱਖਿਆ ਆਪਾਂ ਮੈਨੂੰ ਲੱਗਦਾ।
ਹਾਂ ਨਾ, ਦੋਨੇ ਖੁੱਲ ਜਾਂਦੇ ਨੇ, ਇਹ ਵੀ ਇਹ ਵੀ ਖੁੱਲ ਜਾਂਦਾ।
ਅੱਛਾ, ਦੋਨੇ ਖੁੱਲਦੇ ਆ, ਠੀਕ ਹੈ ਜੀ।
ਇਹ ਊਂ ਲੋਕ ਲੱਗਿਆ ਹੋਇਆ, ਐਂ ਖੁੱਲ ਜਾਂਦਾ।
ਓਕੇ, ਆਹ ਵੀ ਖੁੱਲ੍ਹ ਜਾਂਦਾ। ਲਓ ਜੀ ਬਾਈ, ਆਹ ਵੀ ਦੇਖੋ ਬਹੁਤ ਵਧੀਆ ਆ ਵੀ, ਮਤਲਬ ਵੀ ਆਉਣ ਜਾਣ ਦੇ ਰਸਤੇ ਆਪਣੇ ਸਾਰੇ ਪਾਸੋਂ ਹੈਗੇ ਨੇ ਵਧੀਆ।
ਸਾਰੇ ਪਾਸੇ ਹੈਗੇ ਨੇ ਜੀ ਵਧੀਆ, ਜਾਣੀ ਉਧਰ ਦੀ ਵੀ ਐਂਟਰੀ ਹੈਗੀ, ਇੱਧਰ ਦੀ ਵੀ ਹੈਗੀ।
ਹੂੰ ਹੂੰ ਠੀਕ ਆ ਜੀ। ਹੁਣ ਕਈ ਵਾਰ ਜਿਵੇਂ ਫਰਸ਼ ਤੇ ਹੁੰਦਾ, ਫਰਸ਼ ਤੇ ਇੱਥੇ ਗੱਦਾ ਲੱਗਿਆ ਹੈ ਨਾ, ਤੇ ਨੀਚੇ ਵੀ
ਆਹ ਗੱਦਾ ਲੱਗਿਆ ਹੋਇਆ ਜੀ ਇਹਦੇ ਥੱਲੇ, ਨੀਚੇ ਆਪਾਂ ਨੇ ਕੋਈ ਵਰਤੋਂ ਚ ਲੈਣਾ ਲੈ ਲਓ, ਖਾਲੀ ਪਿਆ।
ਜੋ ਜੋ ਵੀ ਕੁਝ ਵਰਤੋਂ ਚ ਲੈਣਾ ਆਪਾਂ ਰੱਖ ਸਕਦੇ ਹਾਂ।
ਹਾਂ ਜੀ ਹਾਂ।
ਤੇ ਆਪਾਂ ਕਿੰਨੇ ਸਿੰਘ ਸਾਹਿਬ ਬੈਠ ਸਕਦੇ ਇੱਥੇ ਜੀ?
ਇਹਦੇ ਦੇਖੋ ਪੰਜ ਸੇ ਚਾਰ ਸੇਵਾਦਾਰ ਤੇ ਗ੍ਰੰਥੀ ਸਿੰਘ, ਇੱਕ ਆਪਣਾ ਚਲਾਉਣ ਵਾਲਾ, ਪੰਜ ਦੀ ਤਾਂ ਬਹੁਤ ਖੁੱਲੀ ਡੁੱਲੀ ਜਗ੍ਹਾ ਹੈ, ਆਪਾਂ ਛੇ ਵੀ ਬਹਿ ਸਕਦੇ ਹਾਂ।
ਹੂੰ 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 ਪੰਜ ਛੇ ਵਾਸਤੇ ਹੈਗੀ ਆ। ਠੀਕ ਹੈ ਜੀ।
ਹਾਂ, ਵਧੀਆ ਖੁੱਲ੍ਹਾ ਬਣਿਆ ਹੋਇਆ।
ਲਓ ਜੀ ਬਾਈ। ਹੂੰ ਹੂੰ ਤੇ ਬਈ ਆ ਵੀ ਵਧੀਆ। ਤੇ ਜਾਣੀ ਕਿਹੜੇ ਸ਼ਹਿਰ ਹੈਗੀ?
ਇਹ ਚੱਕਰ ਪਿੰਡ ਜਾਣੀ ਹੈ ਜੀ।
ਚੱਕਰ ਪਿੰਡ। ਲਓ ਜੀ ਬਾਈ, ਲੁਧਿਆਣੇ ਜ਼ਿਲ੍ਹੇ 'ਚ ਜਾਣੀ ਆ, ਪਿੰਡ ਚੱਕਰ ਦੇ ਵਿੱਚ ਤੇ ਗੁਰਸਰ ਪਾਤਸ਼ਾਹੀ ਛੇਵੀਂ ਦੇ ਵਿੱਚ ਬਾਈ, ਹਨਾ।
ਛੇਵੀਂ ਤੇ ਦਸਵੀਂ ਦੋ ਪਾਤਸ਼ਾਹੀਆਂ ਉੱਥੇ ਆਈਆਂ ਹੋਈਆਂ ਨੇ ਜੀ।
ਹੂੰ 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 ਕਿਹੜੀ ਸੇਵਾ ਕਰਾਈ ਆ, ਸੇਵਾ ਕਰਵਾਈ ਹੈ ਗੁਰੂ ਘਰ ਵੱਲੋਂ ਹੀ ਹੋਈ ਹੈ ਸਾਰੀ?
ਗੁਰੂ ਘਰ ਵੱਲੋਂ ਇਹਨਾਂ ਦਾ ਉੱਥੇ ਟਰਸਟ ਬਣਿਆ ਹੋਇਆ ਜੀ ਮੁੰਡਿਆਂ ਦਾ। ਆਹ ਦੇਖੋ ਫੈਡਰੇਸ਼ਨ ਦਾ ਲੱਗਿਆ ਹੈ ਨਾ ਲੋਗੋ।
ਹਾਂਜੀ ਹਾਂ, ਠੀਕ ਹੈ, ਫਾਊਂਡੇਸ਼ਨ ਦਾ।
ਹਾਂ ਜੀ ਹਾਂ, ਇਹ ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲੇ,
ਠੀਕ ਹੈ। ਹੂੰ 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 ਹੂੰ
ਇਹਨਾਂ ਦਾ ਬਹੁਤ, ਇਹਨਾਂ ਦੇ ਗੁਰੂ ਘਰ ਦਾ ਜਿਹੜਾ ਨਗਰ ਦਾ ਕੋਈ ਵੀ ਦੇਖੋ ਹਿੰਮਤ ਉਪਰਾਲਾ ਬੰਦਾ ਮੂਹਰੇ ਕਰਦਾ।
ਠੀਕ ਹੈ ਜੀ। ਹੂੰ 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 ਤੇ ਜਿੱਦਾਂ ਮੈਂ ਆਹ ਦੇਖ ਰਿਹਾ, ਦੇਖੋ ਗੱਡੀ ਆਪਣੇ ਪੰਜਾਬ 'ਚ ਦੇਖੋ, ਚਲੋ ਆਪਣੇ ਸ਼ੌਂਕ ਹੀ ਆ ਸਾਰੇ ਭਰਾਵਾਂ ਨੂੰ ਨਾ, ਇਹ ਗੱਡੀ ਦੇ ਵੀ ਅਲਾਏ ਪਵਾ ਦੇ ਬਈ, ਹਨਾ।
ਹਾਂ ਜੀ ਹਾਂ, ਆਹ ਲਾਏ ਨਵੇਂ ਟਾਇਰ ਜੀ, ਉਹਨਾਂ ਨੇ ਕਹਿ ਕੇ ਵੀ ਇਹ ਹੋਣੇ ਚਾਹੀਦੇ ਨੇ, ਸੋਹਣੇ ਸੋਹਣੇ ਵੀ ਲੱਗਦੇ ਨੇ ਜੀ ਇਹ।
ਹੂੰ ਵੀ ਨਵੇਂ ਹੋਣੇ ਦਿੰਦੇ ਨੇ, ਸਹੀ ਗੱਲ ਆ ਜੀ। ਲਓ ਬਈ, ਗੱਡੀ ਦੇ ਵਿੱਚ ਅਲਾਏ ਤੇ ਅੰਦਰੋਂ ਨੀਚੇ ਦੇਖੋ ਲਾਈਟਿੰਗ ਬਹੁਤ ਸੋਹਣੀ ਲੱਗੀ ਹੋਈ ਹੈਗੀ, ਨੀਲੀ ਲਾਈਟ। ਜਦੋਂ ਆਪਾਂ ਰਾਤ ਨੂੰ ਦੇਖਾਂਗੇ ਤਾਂ ਰਾਤ ਨੂੰ ਉਹਦਾ ਵਿਊ ਬਹੁਤ ਵਧੀਆ ਆ ਕੇ ਨਿਕਲਣਾ ਬਈ, ਹਨਾ। ਜਿੱਦਾਂ ਦੇਖ ਰਹੇ ਕਿ ਨਿਓਨ ਲਾਈਟ ਲੱਗੀ ਹੈ ਬਹੁਤ ਬਰੀਕ ਬੱਲਬ ਵਾਲੀ, ਮਤਲਬ ਬਹੁਤ ਜ਼ਿਆਦਾ ਬਰੀਕ ਬੱਲਬ ਲੱਗੇ ਹੋਏ ਨੇ ਇਹਦੇ ਵਿੱਚ ਬਾਈ। ਤੇ ਬਾਕੀ ਗੁਰਬਾਣੀ ਦੇ ਤੁਕਾਂ ਲਿਖੀਆਂ ਹੋਈਆਂ ਨੇ। ਤੇ ਬਾਈ ਸ਼ਿੰਦੇ ਨੇ ਕਰੀ ਆਪਣੀ ਸਾਰੀ ਪੇਂਟਿੰਗ ਜਿਹੜੀ ਇਹਦੀ।
ਹਾਂ, ਉਹੀ ਕਰਦਾ ਜੀ, ਪਹਿਲੇ ਦਿਨੋਂ ਆਪਣੇ ਨਾਲ ਜੁੜਿਆ ਹੋਇਆ, ਜਿੰਨਾ ਵੀ ਕੰਮ ਕਰਦਾ ਆਪਾਂ ਉਹ ਤੋਂ ਹੀ ਕਰਵਾਉਂਦਾ ਜੀ।
ਹੂੰ ਹੂੰ ਹਾਂਜੀ ਹਾਂ, ਬਹੁਤ ਸੋਹਣਾ ਕੰਮ ਕਰਦਾ ਬਾਈ ਹਨਾ। ਜਿਹੜੇ ਸਟicker ਵਗੈਰਾ ਦੇਖਦੇ ਆਪਾਂ ਬਾਈ ਸ਼ਿੰਦੇ ਨੇ ਕਰੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਆ ਬਾਈ, ਹਨਾ।
ਹਾਂ
ਤੇ ਦਸ਼ਮੇਸ਼ ਪਾਲਕੀ ਸਾਹਿਬ ਸਰ ਵਾਲੇ ਸੱਤਵੇਂ ਮਹੀਨੇ ਦੋ ਹਜ਼ਾਰ ਪੱਚੀ ਦੀ ਬਾਈ, ਹਨਾ, ਇਹ ਹੈ ਤੇ ਨੰਬਰ ਲਿਖੇ ਹੋਏ ਨੇ। ਅਗਰ ਕੋਈ ਮੇਰਾ ਵੀਰ ਭਾਈ ਹੈ ਜੋ ਜਿਨ੍ਹਾਂ ਨੇ ਪਾਲਕੀ ਸਾਹਿਬ ਤਿਆਰ ਕਰਾ ਕੇ ਗੁਰੂ ਘਰ ਨੂੰ ਭੇਟਾ ਕਰਨੀ ਹੋਵੇ ਤਾਂ ਤੁਸੀਂ ਦੇ ਸਕਦੇ ਹੋਗੇ। ਤੇ ਬਾਈ ਉਹਨਾਂ ਨੇ ਆਪਣਾ My Ride Dhuri ਦਾ ਜਿਹੜਾ ਇਹ ਵੀ ਸਟicker ਨਾਲ ਲਾਇਆ ਹੋਇਆ ਬਾਈ ਇਹ ਵੀ, ਹਨਾ।
ਤੇ ਜਿੱਦਾਂ
ਇਹ ਫਿਰ My Ride Dhuri ਤੇ ਪਹਿਲੇ ਦਿਨੋਂ ਆਪਾਂ ਚੈਨਲ ਤੇ ਪਾਉਣੇ ਨਾ ਜੀ ਵੀਡੀਓ, ਸ਼ੁਰੂ ਤੋਂ ਲੈ ਕੇ ਅੱਜ ਤੱਕ ਆਪਾਂ ਇਹਨਾਂ ਨਾਲ ਜੁੜੇ ਹੋਏ ਆ।
ਹਾਂਜੀ ਹਾਂ, ਹਾਂਜੀ ਹਾਂਜੀ,
ਇਹਨਾਂ ਦੇ ਚੈਨਲ ਤੇ ਜਿੰਨੀਆਂ ਮਰਜ਼ੀ ਆਪਣੀਆਂ ਵੀਡੀਓ ਪਈਆਂ ਹੋਈਆਂ ਨੇ, ਤੁਹਾਨੂੰ ਪਤਾ ਲੱਗ ਜੂ।
ਹੂੰ ਹੂੰ ਠੀਕ ਹੈ ਜੀ। ਇਹ ਆਪਣਾ ਜੋੜਾ ਘਰ ਹੈ ਨਾ, ਜੋੜਾ ਰਕਸ਼ਾ ਜਾਂ ਕੁਝ ਵੀ, ਮਤਲਬ ਜੇ ਕੋਈ ਵਰਤ, ਇੱਕ ਬਕਸਾ ਬਣਾਤਾ।
ਇਹ ਜੋੜਾ ਘਰ ਬਣਿਆ। ਚਲੋ ਬਕਸਾ ਬਣਾਤਾ ਜੀ ਆਪਾਂ ਨੇ, ਹਾਂ ਜ਼ਰੂਰਤ ਮੁਤਾਬਕ ਵਰਤ ਲਓ।
ਹੂੰ ਹੂੰ ਤੋ ਜਿਹੜੇ ਭਾਈ ਬੈਠਦੇ ਨੇ ਅੰਦਰ, ਉਹਨਾਂ ਫਿਰ ਜੋੜਿਆਂ ਦੇ ਰੱਖਣ ਦੀ ਸੁਵਿਧਾ ਵੀ ਜ਼ਰੂਰੀ ਹੈ ਜੀ।
ਹਾਂ ਜੀ ਹਾਂ, ਉਹ ਹੁੰਦਾ।
ਹੂੰ ਹੂੰ
ਤੇ ਬਾਕੀ ਆ ਦੇਖੋ ਹੁਣ ਇਕੋ ਵੈਨ ਨੂੰ ਕਹਿਣ 'ਚ ਤਾਂ ਇਕੋ ਵੈਨ ਆ ਜਾਂਦੀ ਹੈ, ਪਰ ਤਿਆਰ ਕਰੀ ਹੋਈ ਦੇਖੋ ਕਿੱਡੀ ਵੱਡੀ ਲੱਗ ਰਹੀ ਹੈ ਇਹ।
ਹਾਂਜੀ ਹਾਂ, ਪੂਰੀ ਲਗਜ਼ਰੀ ਜਿਹੜੀ ਵੈਨ ਤਿਆਰ ਕਰੀ ਹੋਈ ਹੈ ਬਾਈ, ਮੈਨੂੰ ਨਹੀਂ ਲੱਗਦਾ ਇਹਦੇ ਵਰਗੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਹੋਊਗੀ ਇਦਾਂ ਦੀ।
ਆਹ ਛੱਤ ਚੱਕ ਕੇ ਉੱਚੀ ਬਣਾਉਣ ਦੇ ਨਾਲ ਨਾ ਜੀ ਗੱਡੀ ਉਹ ਵੱਡੀ ਲੱਗਣ ਲੱਗ ਗਈ।
ਹਾਂ, ਇਹਦੀ ਛੱਤ ਵੱਢ ਕੇ ਕਰੀ ਆਪਾਂ।
ਹਾਂ, ਉੱਚੀ ਚੱਕ ਕੇ ਬਣਾਈ ਹੈ ਜੀ, ਇਹ ਇੱਕ ਫੁੱਟ ਉੱਚੀ ਚੱਕੀ ਗਈ ਨਾਲ ਦੀ ਛੱਤ ਨਾਲੋਂ, ਇੱਕ ਫੁੱਟ ਉੱਚੀ ਚੱਕ ਕੇ ਬਣਾਈ ਹੋਈ ਹੈ ਜੀ।
ਅੱਛਾ, ਇੱਕ ਫੁੱਟ ਉੱਚੀ ਚੱਕਦੇ ਆਪਾਂ। ਹਾਂਜੀ ਹਾਂ, ਠੀਕ ਆ। ਪੂਰਾ ਸਟੀਲ ਦੀ ਜਿਹੜਾ ਫਰੇਮ ਦਾ ਜਿਹੜਾ ਗੇਟ ਲੱਗਿਆ ਹੈ ਬਈ ਹਨਾ, ਦੇਖ ਸਕਦੇ ਆਪਾਂ, ਤੇ
ਆਹ ਗੇਟ ਵੀ ਆ, ਰੇਲਿੰਗ ਦਾ ਕੰਮ ਜਿੰਨਾ ਹੁੰਦਾ ਆਪਾਂ ਸਟੀਲ ਦਾ ਕੰਮ ਵੱਧ ਤੋਂ ਵੱਧ ਕਰੀਦਾ ਜੀ।
ਸਟੀਲ ਦਾ। ਤੇ ਆ ਨਾਲ ਟੂਟੀ ਵੀ ਲਾਈ ਆ ਨਾ, ਹੱਥ ਸੁੱਚੇ ਕਰਨ ਨੂੰ ਜਾਂ ਕੋਈ ਵੀ ਵਰਤੋਂ ਤੇ ਲੈਣਾ ਆਪਾਂ।
ਹਾਂ, ਇਹ ਹੱਥ ਸੁੱਚੇ ਕਰਨ ਵਾਸਤੇ ਲੱਗੀ ਹੋਈ ਹੈ ਜੀ।
ਹੂੰ ਹੂੰ ਹੂੰ
ਇਹਦੇ ਮੂਹਰੇ ਫੁਹਾਰਾ ਵੀ ਲੱਗਿਆ ਹੋਇਆ, ਜਦੋਂ ਮਹਾਰਾਜ ਸਰੂਪ ਲੈ ਕੇ ਜਾਣਾ ਆਪਾਂ।
ਠੀਕ ਆ। ਆਪਾਂ ਫੁਹਾਰਾ ਦਿਖਾ ਦਈਏ ਇੱਕ ਵਾਰੀ। ਲਓ ਬਾਈ ਨਾ, ਤੁਸੀਂ ਫੁਹਾਰਾ ਦੇਖ ਸਕਦੇ ਆ। ਆ ਇਹਦਾ ਗੇਟ ਵਾਲ ਲੱਗਿਆ ਤੇ ਅੱਗੇ ਲੱਗਿਆ ਫੁਹਾਰਾ। ਜਦੋਂ ਆਪਾਂ ਪਾਣੀ ਦਾ ਛਿੜਕਾਅ ਕਰਦੇ ਆ ਮਹਾਰਾਜ ਦੀ ਸਵਾਰੀ ਅੱਗੇ ਨਾ, ਤਾਂ ਮਤਲਬ ਵੀ ਆਪਾਂ ਆਹ ਚਲਾਉਣੇ ਆ ਬਾਈ ਉਹਦੀ ਜਗ੍ਹਾ ਤੇ। ਜਦੋਂ ਨਾਲ ਚੱਲਦੇ ਆ ਤਾਂ ਆਪਾਂ ਸਾਈਡ ਤੇ ਜਗ੍ਹਾ ਤੇ ਆਪਾਂ ਅੱਗੇ ਫਰੰਟ ਤੇ ਕਰਿਆ ਜਾਵੇ ਤਾਂ ਜ਼ਿਆਦਾ ਵਧੀਆ।
ਹਾਂ, ਇਹ ਜ਼ਰੂਰੀ ਹੈ ਜੀ ਚਲਾਉਣਾ। ਹਾਂ ਜੀ, ਨਾ ਫਰੰਟ ਤੇ ਹੀ ਹੋਣਾ ਚਾਹੀਦਾ ਜੀ।
ਹੂੰ ਹੂੰ ਦੇਖੋ ਬਾਈ ਨੂੰ ਕਹਿਣਾ ਇੱਕ ਵਾਰ ਚੰਗੀ ਤਰ੍ਹਾਂ ਦਿਖਾ। ਦੇਖੋ ਵੀ ਫਰੰਟ ਦੇ ਉੱਤੇ ਨਾ ਪੂਰਾ ਪਾਣੀ ਮਤਲਬ ਵਧੀਆ ਤਰੀਕੇ ਨਾਲ ਆਉਂਦਾ ਆ, ਮਤਲਬ ਜਿੰਨਾ ਕੁ ਪ੍ਰੈਸ਼ਰ ਬਣਦਾ। ਅੱਛਾ, ਕਿੰਨਾ ਲੀਟਰ ਦਾ ਟੈਂਕ ਆਪਾਂ ਪੰਜਾਹ ਲੀਟਰ ਦਾ ਲਾਇਆ?
ਇਹ ਪੱਚੀ ਲੀਟਰ ਦਾ ਇਹਦੇ ਛੋਟਾ ਲੱਗਦਾ ਜੀ, ਇਹਦੇ ਪੱਚੀ ਲੀਟਰ ਦਾ ਹੀ ਲੱਗਦਾ।
ਪੱਚੀ ਲੀਟਰ, ਇਹ ਛੋਟਾ ਲੱਗਦਾ। ਠੀਕ ਹੈ ਜੀ।
ਜਿਹੜੇ ਆਪਾਂ ਵੱਡੀ ਪਾਲਕੀ ਸਾਹਿਬ ਬਣਾਉਣੇ ਉਹਦੇ ਪੰਜਾਹ ਲੀਟਰ ਦੇ, ਇਹਦੀ ਜਗ੍ਹਾ ਉਨੀ ਕੀ ਹੁੰਦੀ ਹੈ ਨਾ ਜੀ।
ਹਾਂ ਹਾਂ ਹਾਂ, ਹੂੰ ਹੂੰ ਅੱਛਾ, ਉੱਪਰ ਦੀ ਗੱਲ ਕਰੀ, ਛੱਤ ਦੇ ਉੱਤੇ ਆਪਾਂ ਕੀ ਕੁਛ ਲਾਇਆ ਜੀ?
ਛੱਤ ਦੇ ਉੱਤੇ ਇੱਕ ਤਾਂ ਆਪਾਂ ਜਿਹੜੀ ਛੱਤ ਪਾਈ ਦੀ ਹੈ ਨਾ ਜੀ, ਉਹ ਇਹਦੇ ਡਬਲ ਛੱਤ ਪਾਈ ਦੀ ਆ ਵੀ ਹੀਟ ਨਾ ਹੋਵੇ।
ਹਾਂਜੀ ਹਾਂ, ਠੀਕ ਹੈ ਜੀ।
ਜਿਵੇਂ ਹੁਣ ਇਹਦੇ 'ਚ ਏਸੀ ਲੱਗਿਆ ਹੋਇਆ ਤਾਂ ਵਿੱਚ ਬੈਠਣ ਨੂੰ ਆਪਾਂ ਨੂੰ ਪਤਾ ਨਹੀਂ ਲੱਗੂਗਾ, ਸੇਕ ਨਹੀਂ ਰਹਿੰਦਾ ਇਹਦੇ 'ਚ।
ਹਾਂਜੀ ਹਾਂ, ਠੀਕ ਹੈ। ਅੱਛਾ, ਜਿਹੜੀ ਆਪਾਂ ਤੁਹਾਨੂੰ ਛੱਤ ਕਿਹਾ ਡਬਲ ਪਾਈ ਹੋਈ ਆ, ਇਹਦੇ ਫਿਰ ਜਿਹੜਾ ਵਿਚਕਾਰ ਜਿਹੜਾ ਮਟੀਰੀਅਲ ਪਾਉਂਦੇ ਆਪਾਂ, ਕੀ ਫੋਮ ਪਾਉਂਦੇ ਆ, ਕੀ ਪਾਉਂਦੇ?
ਹਾਂਜੀ, ਉਹ ਥਰਮਾਕੋਲ ਪਾਉਣਾ,
ਥਰਮਾਕੋਲ, ਮਤਲਬ ਵੀ ਹੀਟ ਨਾ ਅੰਦਰ ਜਾਵੇ।
ਹੀਟ ਨਾ ਅੰਦਰ।
ਹਾਂ, ਲੈ ਬਈ ਇਹ ਨਾ ਜਿਹੜੀ ਛੱਤ ਵੱਢ ਕੇ ਆਪਾਂ ਉੱਚੀ ਕਰੀ ਹੈਗੀ, ਇਹ ਡਬਲ ਛੱਤ ਹੋਊਗੀ ਤੇ ਵਿਚਾਲੇ ਜਿਹੜੀ ਫੋਮ ਦੀ ਸ਼ੀਟ ਪਾਈ ਹੋਊਗੀ, ਤੇ ਜਿਹੜਾ ਏਸੀ ਇਹਦਾ ਪ੍ਰੋਪਰ ਕੰਮ ਕਰੂਗਾ। ਇਹ ਨਹੀਂ ਹੈਗਾ ਵੀ ਤੁਹਾਨੂੰ ਏਸੀ ਦੀ ਵੀ ਕੋਈ ਦਿੱਕਤ ਆਊਗੀ ਬਈ। ਇਸ ਪੱਖੋਂ ਬਹੁਤ ਵਧੀਆ ਕਰਿਆ ਹੈ ਕੰਮ।
ਇਹ ਪੂਰਾ ਠੰਡਾ ਹੋ ਜਾਂਦਾ ਜੀ, ਉਹਦੇ ਕਰਕੇ ਠੰਡਾ ਹੁੰਦਾ ਨਾ।
ਹੂੰ ਹੂੰ ਸਹੀ ਗੱਲ ਆ।
ਜੇ ਛੱਤ ਗਰਮ ਹੁੰਦੀ ਰਹੇ, ਇੱਕ ਹਾਈਟ ਹੋਣ ਕਰਕੇ ਵੀ ਛੱਤ ਘੱਟ ਗਰਮ ਹੁੰਦੀ ਹੈ ਜੀ।
ਹੂੰ ਹੂੰ ਸਹੀ ਗੱਲ ਆ।
ਜੇ ਆਪਾਂ ਨਾਲ ਦੀ ਤੇ ਲਾ ਦਈਏ ਉਹ ਵੱਧ ਗਰਮ ਹੁੰਦੀ ਹੈ।
ਤੇ ਹੂੰ ਹੂੰ ਜਿੱਦਾਂ ਆਪਾਂ ਉਹ ਵੀ ਕਰੀਏ, ਆਪਣੇ ਘਰ ਦੇ ਉੱਤੇ ਕਿਸੇ ਪੱਖੋਂ ਉੱਪਰ ਚਵਾਰਾ ਪਿਆ ਹੋਵੇ, ਉਹ ਨੀਚੇ ਵਾਲਾ ਕਮਰਾ ਉਹ ਵੀ ਠੰਡਾ ਰਹਿੰਦਾ ਹਨਾ।
ਹਾਂ, ਉਹ ਤਾਂ ਫਿਰ ਠੰਡਾ ਰਹੂਗਾ ਹੀ ਜੀ।
ਤੇ ਉਹੀ ਕੰਮ ਇਹ ਆ ਵੀ ਹਨਾ ਵੀ ਵਿਚਾਲੇ ਲੇਅਰ ਲਾਤੀ ਆਪਣਾ।
ਇਹ ਤਾਂ ਹਾਂ ਹਾਂ, ਇੰਨਾ ਮੋਟਾ ਹੋ ਗਿਆ ਨਾ ਜੀ, ਦੋ ਇੰਚ ਮੋਟਾ ਹੋ ਗਿਆ।
ਹਾਂ, ਮਤਲਬ ਲਗਭਗ ਦੋ ਤਿੰਨ ਇੰਚ ਮੋਟਾ ਹੋਊਗਾ ਤੇ ਉਸ ਵਧੀਆ ਤੁਹਾਨੂੰ ਮਤਲਬ ਵੀ ਇਹਦਾ ਰਿਜ਼ਲਟ ਵਧੀਆ ਮਿਲੂਗਾ ਬਈ।
ਹਾਂਜੀ,
ਤੇ ਬਾਕੀ ਤੁਹਾਡੇ ਸਾਹਮਣੇ ਪਾਲਕੀ ਸਾਹਿਬ ਬਹੁਤ ਸੋਹਣੀ ਬਈ ਤਿਆਰ ਕਰੀ ਹੈ, ਉੱਪਰ ਯੂਨਿਟ ਵੀ ਲਾਈ ਆ, ਹੂਟਰ ਵੀ ਲਾਇਆ ਆਪਾਂ।
ਯੂਨਿਟ ਹੂਟਰ ਸਾਰਾ ਕੁਝ ਲੱਗਿਆ ਹੋਇਆ ਜੀ, ਤੇ ਮਾਈਕ ਵਗੈਰਾ ਦੀ ਸੁਵਿਧਾ ਵੀ ਹੈਗੀ ਹੈ, ਤੇ ਆ ਬੱਤੀ ਹੈ, ਇਹ ਵੀ ਚੱਲਦੀ ਹੈ, ਸਾਰਾ ਕੁਝ ਜਿੰਨੇ ਚੀਜ਼ ਦੀ ਲੋੜ ਹੈ ਉਹ ਇਹਦੇ ਲੱਗਿਆ ਹੋਇਆ।
ਠੀਕ ਹੈ ਜੀ। ਹੂੰ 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 ਹਾਂਜੀ ਹਾਂ, ਠੀਕ ਹੈ ਜੀ। ਤੇ
ਆ ਹੂਟਰ ਅਸੀਂ ਲਾ ਦਿੰਦੇ ਹਾਂ, ਇਹਦੇ ਵਿੱਚ ਲਾ ਦਿੰਦੇ ਹੁੰਦੇ ਆ ਇੱਧਰ।
ਹੂੰ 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 ਹੂੰ
ਇਹ ਹੂਟਰ ਦੀ ਤਾਂ ਉਦੋਂ ਲੋੜ ਪੈਂਦੀ ਹੈ ਨਾ ਜੀ, ਜਦੋਂ ਆਪਾਂ ਮਹਾਰਾਜ ਸਰੂਪ ਲੈ ਕੇ ਜਾਣਾ।
ਹਾਂਜੀ ਹਾਂ। ਤੇ ਬਈ ਇਹ ਨਾ ਪਾਲਕੀ ਸਾਹਿਬ ਕਿਵੇਂ ਲੱਗੀ, ਮਾੜਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵਾਹਿਗੁਰੂ ਜੀ ਕੀ ਫਤਿਹ ਜਰੂਰ ਬੁਲਾ ਦਿਆ ਕਰੋ ਕਮੈਂਟਾਂ ਦੇ ਵਿੱਚ ਬਈ ਹਨਾ। ਤੇ ਤੁਹਾਡੇ ਇੱਕ ਛੋਟੇ ਜਿਹੇ ਸ਼ੇਅਰ ਕਰਕੇ ਵੀਡੀਓ ਉਹਨਾਂ ਭਰਾਵਾਂ ਤੱਕ ਪਹੁੰਚ ਜੇ ਵੀ ਜਿਹੜੇ ਬਾਈ ਸੇਵਾ ਕਰਾਉਣੀ ਚਾਹੁੰਦੇ ਨੇ। ਕਈ ਵਾਰ ਹੁੰਦਾ ਯਾਰ ਵੀ ਆਪਾਂ ਸੋਚਦੇ ਹੁੰਦੇ ਆ ਵੀ ਪੈਸਾ ਜਿਹੜਾ ਆਪਣੇ ਲਈ ਹੁੰਦਾ, ਆਪਾਂ ਕਿੱਦਾਂ ਦੀ ਸੇਵਾ ਚਲਾਈਏ। ਇਹ ਵੀ ਬਹੁਤ ਸੇਵਾ ਚੋਂ ਸੇਵਾ ਬਾਈ, ਬਹੁਤ ਮਤਲਬ ਕਿ ਵਧੀਆ ਸੇਵਾ ਚੋਂ ਸੇਵਾ ਆ ਵੀ ਗੁਰੂ ਘਰ ਦੇ ਵਿੱਚ ਜਿਹੜੀ ਕੰਮ ਆਉਣ ਵਾਲੀ ਇਹ ਚੀਜ਼ ਹੈ ਜਿਹੜੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਂਗੇ ਪਾਲਕੀ, ਤਾਂ ਤੁਸੀਂ ਸੇਵਾ ਕਰਾ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਨੰਬਰ ਮੈਂ ਸਕਰੀਨ ਤੇ ਪਾਏ ਹੋਏ ਨੇ। ਆਪਾਂ ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਦੇ ਵਿੱਚ ਦਸ਼ਮੇਸ਼ ਬਾਡੀ ਬਿਲਡਰ ਸਾਰੋਂ ਵਾਲੇ ਭਾਜੀ ਹੋਰਾਂ ਨਾਲ ਖੜੇ ਸੀਗੇ ਤੇ ਲਗਭਗ ਬਾਰਾਂ ਸਾਲ ਤੋਂ ਗੱਲ ਕਰੀਏ ਆਪਣਾ, ਬਾਰਾਂ ਸਾਲ ਤੋਂ ਕੰਮ ਕਰ
ਹਾਂ, ਦੋ ਹਜ਼ਾਰ ਗਿਆਰਾਂ ਤੋਂ ਲੱਗੇ ਹੋਏ ਜੀ ਬਣਾਉਣ ਆਪਾਂ, ਇੰਨਾ ਟਾਈਮ ਹੋ ਗਿਆ।
ਗਿਆਰਾਂ ਬਾਰਾਂ ਸਾਲ ਹੋ ਗਏ ਮਤਲਬ ਵੀ ਕੰਮ ਕਰਦਿਆਂ ਨੂੰ, ਤੇ ਬਹੁਤ ਸੋਹਣਾ ਕੰਮ ਕਰਦੇ ਨੇ। ਤੁਹਾਨੂੰ ਕੋਈ ਮਤਲਬ ਆ ਤੁਹਾਡੇ ਸਾਹਮਣੇ ਹੀ ਆ ਬਾਈ ਹਨਾ, ਕੀ ਕਹੀਏ ਵੀ ਜਦੋਂ ਤੁਸੀਂ ਆ ਕੇ ਚੀਜ਼ ਦੇਖੋਗੇ ਤੁਹਾਡੇ ਮੂੰਹੋਂ ਵਧੀਆ ਹੀ ਨਿਕਲੂਗਾ ਬਈ ਹਨਾ ਵੀ ਹਾਂ ਬਹੁਤ ਵਧੀਆ ਕੰਮ ਕਰਿਆ। ਬਾਕੀ ਕਮੈਂਟਾਂ ਤੁਸੀਂ ਆਪ ਦੱਸ ਦਿਓ। ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।